ਜੀ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ armhole ਦਾ ਨਾਪ ਲੈ ਕੇ ਕਿਸ ਤਰ੍ਹਾਂ ਆਪਾਂ ਜੋ ਸਲੀਵ ਆ ਉਹਦੀ ਕਟਿੰਗ ਕਰਨੀ ਆ। ਦੇਖ ਇਸ ਤਰ੍ਹਾਂ ਤੇ ਪੂਰੀ armhole ਦਾ ਨਾਪ ਦੇਖ ਲੈਣਾ ਹੈ। ਇਹ ਬਣਦਾ ਆਪਣਾ ਨੌਂ ਇੰਚ, ਤਾਂ ਆਪਾਂ ਜੋ ਉਰੇ ਆ ਮਾਰਕ ਉਹ ਨੌਂ ਇੰਚ ਤੇ ਕਰ ਲੈਣਾ ਹੈ ਤੇ ਡੇਢ ਇੰਚ ਦਾ ਆਹ ਵਾਲਾ ਨਿਸ਼ਾਨ ਲਗਾ ਲੈਣਾ ਹੈ। ਆ ਪੰਜ ਇੰਚ ਬਾਟਮ ਰੱਖ ਲੈਣੀ ਆ ਤੇ ਉਰੇ ਆ ਡੇਢ ਇੰਚ ਐਕਸਟਰਾ ਰੱਖ ਲੈਣਾ, ਠੀਕ ਹੈ ਜੀ।